Bhana Sidhu ਦੀ ਰਿਹਾਈ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਗਿਆ ਸੀ, ਉਸ ਧਰਨੇ ਦੇ ਵਿੱਚ ਰਾਹ ਰੋਕੇ ਗਏ। ਪੁਲਿਸ ਨੇ ਇਲਜ਼ਾਮ ਲਗਾਏ ਕਿ ਲੋਕਾਂ ਦੀ ਖੱਜਲ ਖੁਆਰੀ ਹੋਈ ਹੈ, ਨੈਸ਼ਨਲ ਹਾਈਵੇ ਰੋਕੇ ਗਏ ਨੇ। ਇਸ ਕਰਕੇ ਪੰਜਾਬ ਪੁਲਿਸ ਨੇ ਭਾਨਾ ਸਿੱਧੂ, ਲੱਖਾ ਸਿਧਾਣਾ, ਉਹਨਾਂ ਦੇ ਪਰਿਵਾਰਕ ਮੈਂਬਰਾਂ, ਇੱਥੋਂ ਤੱਕ ਕਿ ਭੈਣਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕਰ ਦਿੱਤਾ ਗਿਆ। ਤੇ ਇਸ ਕੇਸ ਦੇ ਵਿੱਚ 17 ਜਾਣਿਆਂ ਦੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ, 18ਵਾਂ ਬੰਦਾ ਅਣਪਛਾਤਾ ਦੱਸਿਆ ਗਿਆ ਤੇ ਪਿੰਡ ਦੇ ਪੰਚਾਇਤ ਮੈਂਬਰ ਵੀ ਆ, ਜਿਨ੍ਹਾਂ ਦੇ ਖਿਲਾਫ ਜਿਹੜੇ ਆ ਪੰਜਾਬ ਪੁਲਿਸ ਨੇ ਮੁਕੱਦਮਾ ਦਰਜ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਭਾਨੇ ਸਿੱਧੂ ਦਾ ਪਿਤਾ ਬਿੱਕਰ ਸਿੰਘ, ਭਾਨੇ ਸਿੱਧੂ ਦਾ ਭਰਾ ਅਮਨਾ ਸਿੰਘ, ਭਾਨੇ ਸਿੱਧੂ ਦੀਆਂ ਭੈਣਾਂ ਕਿਰਨਪਾਲ ਕੌਰ, ਭਾਨੇ ਸਿੱਧੂ ਦੀ ਭੈਣ ਸੁਖਪਾਲ ਕੌਰ, ਪਿੰਡ ਦਾ ਸਰਪੰਚ ਸਰਬਜੀਤ ਸਿੰਘ, ਪਿੰਡ ਦਾ ਪੰਚ ਰਣਜੀਤ ਸਿੰਘ, ਸੱਤਵੇਂ ਨੰਬਰ ਤੇ ਜਿਹੜਾ ਵਾ ਕੁਲਵਿੰਦਰ ਸਿੰਘ ਖਾਲਿਸਤਾਨੀ, ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਔਰ ਇਸੇ ਤਰ੍ਹਾਂ lakha sidhana ਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਗੁਰਵਿੰਦਰ ਸਿੰਘ ਗੱਗ, ਸੁਖਪਾਲ ਸਿੰਘ, ਗੁਰਵਿੰਦਰ ਸਿੰਘ, ਬਲਜਿੰਦਰ ਸਿੰਘ, ਪ੍ਰਿਤਪਾਲ ਸਿੰਘ, ਗੁਰਮੁਖ ਸਿੰਘ, ਜੱਸੀ ਨਿਹੰਗ, ਅਮਰੀਕ ਸਿੰਘ, ਜਸਵੀਰ ਇੰਜੀਨੀਅਰ ਅਤੇ 18ਵਾਂ ਜਿਹੜਾ ਅਣਪਛਾਤਾ ਬੰਦਾ, ਉਹਦੇ ਖਿਲਾਫ ਸਰਕਾਰ ਨੇ ਜਿਹੜਾ ਵਾ ਪੰਜਾਬ ਪੁਲਿਸ ਨੇ ਕੇਸ ਦਰਜ ਕਰ ਦਿੱਤਾ ਗਿਆ। ਕਿਸ ਕਿਸ ਧਾਰਾ ਦੇ ਤਹਿਤ ਕੇਸ ਦਰਜ ਕੀਤਾ ਗਿਆ, ਉਹਦੇ 'ਚ ਲਿਖਿਆ ਗਿਆ ਪੰਜਾਬ ਪੁਲਿਸ ਵੱਲੋਂ, ਜਿਹੜਾ ਇਹਨਾਂ 17 ਤੇ ਇੱਕ 18ਵੇਂ ਜਾਣੇ ਤੇ ਮੁਕੱਦਮਾ ਦਰਜ ਕੀਤਾ ਗਿਆ, ਉਹਦੇ 'ਚ ਜਿਹੜੀ ਧਾਰਾ ਲਾਈ ਗਈ ਹੈ, ਕਾਫੀ ਲੰਮੀਆਂ ਚੌੜੀਆਂ ਧਾਰਾ ਲਾਈਆਂ ਗਈਆਂ ਤੇ ਨਾਲ ਦੀ ਨਾਲ ਉਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਇਹਨਾਂ ਦੇ ਖਿਲਾਫ ਕਿਉਂ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ ਜਿਹੜੀ ਰਿਪੋਰਟ ਬਣਾਈ ਗਈ, ਜਿਸ ਧਾਰਾ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਉਹਦੇ 'ਚ ਨੈਸ਼ਨਲ ਹਾਈਵੇ ਐਕਟ 1956 ਦੀ ਧਾਰਾ 8B, ਫਿਰ Punjab Prevention of Damage to Public and Private Property Act 2014 ਦੀ ਧਾਰਾ 4, 283, 186, 353, 279, 427, 307, 148, 149, 117 ਤੇ 268। ਇਹਦੇ 'ਚ ਜਿਹੜਾ ਮੁਕੱਦਮਾ ਇਹਨਾਂ ਲੋਕਾਂ ਦੇ ਖਿਲਾਫ ਦਰਜ ਕੀਤਾ ਗਿਆ, ਪਰਿਵਾਰਕ ਮੈਂਬਰਾਂ ਦੇ, ਪਿੰਡ ਦੇ ਸਰਪੰਚ ਦੇ, ਭਾਨੇ ਸਿੱਧੂ ਦੀਆਂ ਭੈਣਾਂ ਤੇ ਵੀ ਮੁਕੱਦਮਾ ਦਰਜ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ। ਔਰ ਇਹਦੇ 'ਚ ਜੋ ਕੁਝ ਲਿਖਿਆ ਹੈਗਾ ਉਹ ਵੀ ਪੜ੍ਹ ਕੇ ਸੁਣਾ ਦਿੰਦੇ ਅਸੀਂ। ਜਿਹਦਾ ਪੁਲਿਸ ਨੇ ਜਿਹੜੀ ਪੂਰੀ ਕਹਾਣੀ ਲਿਖੀ ਆ, ਉਹਦੇ 'ਚ ਇਹ ਲਿਖਿਆ ਹੈਗਾ ਕਿ ਨਕਲ ਨੁਕਾ ਅਫਸਰ ਇੰਚਾਰਜ ਥਾਣਾ ਧਨੌਲਾ ਫਤਿਹ ਅੱਜ ਐਸਆਈ ਐਸਐਚਓ ਸਮੇਤ ਏਐਸਆਈ ਨਿਰਮਲ ਸਿੰਘ, ਅਫਸਰ ਇੰਚਾਰਜ ਥਾਣਾ ਧਨੌਲਾ, ਸਿਪਾਹੀ ਜਾਦਵਿੰਦਰ ਸਿੰਘ, ਸਿਪਾਹੀ ਗੁਰਕਰਨਪ੍ਰੀਤ ਸਿੰਘ, ਕੁਲਵੰਤ ਸਿੰਘ, ਇਹ ਸਰਕਾਰੀ ਗੱਡੀ ਨੰਬਰ PB 65 BA 8124 ਦੇ ਸਮੇਤ ਲੈਪਟਾਪ, ਪ੍ਰਿੰਟਰ ਅਤੇ ਤਫਤੀਸ਼ੀ ਕਿੱਟ ਹਮਰਾਹ ਲੈ ਕੇ ਸਮੇਤ ਸੀਆਈਏ ਬਰਨਾਲਾ ਪੁਲਿਸ ਪਾਰਟੀ ਦੇ ਲਾਅ ਐਂਡ ਆਰਡਰ ਡਿਊਟੀ ਸੰਬੰਧੀ ਟੋਲ ਵਿਖੇ ਨਾਕਾਬੰਦੀ ਪਰ ਮੌਜੂਦ ਸੀ, ਤਾਂ ਉੱਥੇ ਭਾਨਾ ਸਿੱਧੂ ਦਾ ਪਿਤਾ ਬਿੱਕਰ ਸਿੰਘ, ਭਾਨੇ ਸਿੱਧੂ ਦਾ ਭਰਾ ਅਮਨਾ, ਭਾਨੇ ਸਿੱਧੂ ਦੀਆਂ ਭੈਣਾਂ ਕਿਰਨਪਾਲ ਕੌਰ ਅਤੇ ਸੁਖਪਾਲ ਕੌਰ, ਸਰਬਜੀਤ ਸਿੰਘ ਸਰਪੰਚ ਵਾਸੀਆਂ ਕੋਟ ਦੁੰਨਾ, ਪੰਚ ਰਣਜੀਤ ਸਿੰਘ ਵਾਸੀ ਭੂਰੇ, ਕੁਲਵਿੰਦਰ ਸਿੰਘ ਖਾਲਿਸਤਾਨੀ ਵਾਸੀ ਕੱਟੂ, ਲੱਖਾ ਸਿਧਾਣਾ, ਗੁਰਵਿੰਦਰ ਸਿੰਘ ਉਰਫ ਗੱਗ, ਸੁਖਪਾਲ ਸਿੰਘ, ਗੁਰਿੰਦਰ ਸਿੰਘ ਉਰਫ ਗਿੱਲ, ਬਰਜਿੰਦਰ ਸਿੰਘ ਉਰਫ ਕਿੰਦਾ, ਪ੍ਰਿੰਤਪਾਲ ਸਿੰਘ ਵਾਸੀ ਕੋਟ ਦੁੰਨਾ, ਗੁਰਮੀਤ ਸਿੰਘ ਵਾਸੀ ਧਨੌਲਾ, ਜੱਸੀ ਨਿਹੰਗ ਵਾਸੀ ਧਨੌਲਾ, ਅਮਰੀਕ ਸਿੰਘ ਵਾਸੀ ਭੈਣੀ ਜੱਸਾ, ਜਸਬੀਰ ਸਿੰਘ ਜੀਨੀਅਰ ਅਤੇ 150-200 ਅਣਪਛਾਤੇ ਵਿਅਕਤੀਆਂ ਤੇ ਨੌਜਵਾਨ, ਜੋ ਕਿ ਆਪਣੇ ਨਾਲ ਹੋਰ ਕਾਫੀ ਵਿਅਕਤੀਆਂ ਤੇ ਨੌਜਵਾਨਾਂ ਨੂੰ ਇਕੱਠ ਕਰਕੇ ਟਰੈਕਟਰ, ਟਰਾਲੀਆਂ ਤੇ ਗੱਡੀਆਂ ਪਰ ਆ ਕੇ national highway number 7 toll plaza Badbar ਨੂੰ ਬਲੌਕ ਕਰਕੇ, ਹਾਈਵੇ ਜਾਮ ਕਰਕੇ ਟ੍ਰੈਫਿਕ ਰੋਕ ਦਿੱਤੀ ਸੀ, ਜਿਸ ਤੋਂ ਆਮ ਲੋਕਾਂ ਨੂੰ ਆਉਣ ਜਾਣ ਵਿੱਚ ਬਹੁਤ ਪਰੇਸ਼ਾਨੀ ਆਉਣ ਲੱਗ ਪਈ ਤੇ ਕਾਫੀ ਵਹੀਕਲਾਂ ਦਾ ਜਾਮ ਲੱਗ ਗਿਆ, ਜਿਨ੍ਹਾਂ ਨੂੰ ਐਸਆਈ ਐਸਐਚਓ ਵੱਲੋਂ ਸਮੇਤ ਕਰਮਚਾਰੀਆਂ ਦੇ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਜੋ ਵਾਰ-ਵਾਰ ਸਮਝਾਉਣ ਤੇ ਵੀ ਨਹੀਂ ਸਮਝੇ। ਉਕਤ ਸਾਰੇ ਵਿਅਕਤੀਆਂ ਵੱਲੋਂ ਭੀੜ ਨੂੰ ਵਾਰ-ਵਾਰ ਪੁਲਿਸ ਤੇ ਹਮਲਾ ਕਰਨ ਲਈ ਉਕਸਾਇਆ ਗਿਆ। ਇਹਨਾਂ ਵੱਲੋਂ ਆਪਣੇ ਟਰੈਕਟਰ, ਟਰਾਲੀਆਂ, ਪਿਕਅਪ, ਘੜੂਕੇ ਵਗੈਰਾ ਰਫ ਡਰਾਈਵਿੰਗ ਕਰਦੇ ਹੋਏ ਪੁਲਿਸ ਪਾਰਟੀ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਪੁਲਿਸ ਦੀ ਸਰਕਾਰੀ ਬੱਸ ਦੀ ਭੰਨ ਤੋੜ ਵੀ ਕੀਤੀ ਗਈ ਤੇ ਨੈਸ਼ਨਲ ਹਾਈਵੇ ਦੀ ਵੀ ਭੰਨ ਤੋੜ ਕੀਤੀ ਅਤੇ ਸਰਕਾਰੀ ਡਿਊਟੀ ਵਿੱਚ ਵਿਘਨ ਪਾਇਆ, ਜਿਨ੍ਹਾਂ ਵਿੱਚੋਂ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਡਿਊਟੀ ਪਰ ਤੈਨਾਤ ਸਹਾਇਕ ਥਾਣੇਦਾਰ ਜਗਦੀਪ ਸਿੰਘ ਬਰਨਾਲਾ, ਸੀਆਈ ਬਰਨਾਲਾ ਦੇ ਮਾਰ ਦੇਣ ਦੀ ਨੀਅਤ ਨਾਲ ਛਾਤੀ ਦੇ ਖੱਬੇ ਪਾਸੇ ਕਿਰਪਾਨ ਮਾਰੀ, ਜਿਸ ਤੇ ਉਕਤ ਵਿਅਕਤੀ ਵੱਲੋਂ ਨੈਸ਼ਨਲ ਹਾਈਵੇ 7 ਪਰ ਟੋਲ ਪਲਾਜ਼ਾ ਬਡਬਰ ਵਿਖੇ ਹਾਈਵੇ ਜਾਮ ਕਰਕੇ ਟ੍ਰੈਫਿਕ ਰੋਕ ਕੇ ਸਰਕਾਰੀ ਡਿਊਟੀ ਵਿੱਚ ਵਿਘਨ ਪਾ ਕੇ ਨੈਸ਼ਨਲ ਹਾਈਵੇ ਤੇ ਸਰਕਾਰੀ ਬੱਸ ਦੀ ਭੰਨਤੋੜ ਕਰਕੇ ਤੇ ਪੁਲਿਸ ਮੁਲਾਜ਼ਮ ਵੱਲ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਗਿਆ, ਜਿਸ ਤੇ ਉਕਤਾਨ ਵਿਅਕਤੀਆਂ ਵੱਲੋਂ ਅਜਿਹਾ ਕਰਨਾ ਜੁਰਮ Section 08B of National Highway Act 1965, Section 4 the Punjab Prevention of Damage to Public and Private Act 2014 ਅਤੇ 283, 186, 353, 279, 427, 307, 147, 149, 117, 268 IPC ਨੂੰ ਪੂਰਾ ਭਰਦਾ ਹੈ। ਇਸ ਲਈ ਮੁਕੱਦਮਾ ਦਰਜ ਕੀਤਾ ਗਿਆ ਤੇ ਉਕਤ ਦੋਸ਼ੀਆਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਜਾਂਦਾ। ਹੁਣ ਸਭ ਤੋਂ ਵੱਡੀ ਗੱਲ, ਇਹ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਇਹ ਬਰਨਾਲਾ ਵੱਲੋਂ ਕੀਤਾ ਗਿਆ, ਧਨੌਲੇ ਥਾਣੇ ਦੇ ਵਿੱਚ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਲੱਖਾ ਸਿਧਾਣਾ ਦੇ ਪਿਤਾ, ਭੈਣਾਂ, ਭਰਾ, ਪਿੰਡ ਦੇ ਸਰਪੰਚ, ਪੰਚ ਤੇ ਲੱਖਾ ਸਿਧਾਣਾ ਤੇ ਵੀ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੀ ਚਾਰੇ ਪਾਸੇ ਚਰਚਾ ਹੋ ਰਹੀ ਹੈ ਕਿ ਆਖਰ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਦੇ ਪਰਿਵਾਰਕ ਮੈਂਬਰਾਂ ਤੇ ਪਰਚਾ ਕਿਉਂ ਦਰਜ ਕੀਤਾ ਗਿਆ। ਔਰ ਇਹ ਸਭ ਤੋਂ ਵੱਡੀ ਗੱਲ ਹੈ, ਹਾਲਾਂਕਿ ਭਾਨਾ ਸਿੱਧੂ ਦੇ ਖਿਲਾਫ ਪਹਿਲਾਂ ਹੀ ਲੁਧਿਆਣਾ, ਫਿਰ ਅਬੋਹਰ, ਫਿਰ ਮੋਹਾਲੀ, ਪਟਿਆਲੇ ਦੇ ਵਿੱਚ ਚਾਰ ਮੁਕੱਦਮੇ ਦਰਜ ਹੋ ਚੁੱਕੇ ਨੇ। ਉਸ ਦਿਨ ਜਿੱਦਣ ਧਰਨਾ ਦਿੱਤਾ ਗਿਆ ਸੀ, ਪੰਜਾਬ ਪੁਲਿਸ ਦੇ ਦੋ ADGP ਮੌਕੇ ਤੇ ਪਹੁੰਚ ਕੇ ਜਿਹੜੇ ਧਰਨਾਕਾਰੀ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ। ਫਿਰ ਸਮਝੌਤਾ ਹੋਇਆ ਕਿ 10 ਤਰੀਕ ਤੋਂ ਪਹਿਲਾਂ ਪਹਿਲਾਂ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਊਗਾ, ਕਿਉਂਕਿ ਇਹਦੇ 'ਚ ਸਰਕਾਰ ਸਿੱਧੀ ਪੁਲਿਸ ਪਾਰਟੀ ਨਹੀਂ ਹੈ, ਕਿਉਂਕਿ ਪ੍ਰਾਈਵੇਟ ਬੰਦੇ ਨੇ ਤੇ ਕੋਈ ਹੱਲ ਕੱਢ ਕੇ ਰਿਹਾ ਕਰ ਦਿੱਤਾ ਜਾਊਗਾ। ਲੇਕਿਨ 10 ਤਰੀਕ ਆਉਣ ਤੋਂ ਪਹਿਲਾਂ ਹੁਣ 18 ਜਾਣਿਆਂ ਤੇ ਹੋਰ ਮੁਕੱਦਮੇ ਦਰਜ ਕਰ ਦਿੱਤੇ ਗਏ, ਜਿਹਦੇ 'ਚ ਭਾਨਾ ਸਿੱਧੂ ਦੇ ਪਿਤਾ, ਭਰਾ, ਭੈਣਾਂ, ਪਿੰਡ ਦੇ ਸਰਪੰਚ, ਪੰਚ ਤੇ ਹੋਰ ਲੋਕ, ਇਸੇ ਤਰ੍ਹਾਂ ਲੱਖੇ ਸਿਧਾਣੇ ਤੇ ਵੀ ਮੁਕੱਦਮਾ ਦਰਜ ਕਰ ਦਿੱਤਾ ਗਿਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।